ਜਦੋਂ ਆਪਾਂ ਕੋਟਕਪੂਰੇ ਤੋਂ ਆਉਣੇ ਆ ਨਾ, ਤੇ ਵੱਡੇ ਹਾਈਵੇ ਤੋਂ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਬਠਿੰਡੇ ਤੋਂ, ਉਹ ਤੋਂ ਇੱਕ ਰੋਡ ਮੁੜਦਾ ਸੱਜੇ ਹੱਥ ਨੂੰ, ਤੇ ਉਹ ਰੋਡ ਆ ਜਿਹੜਾ ਉਹ ਅੱਗੇ ਬਾਬਾ ਕਾਲਾ ਮਹਿਰ ਦੇ ਜਾਂਦਾ। ਤੇ ਇੱਥੇ ਆ ਕੇ ਇੱਕ ਬੜਾ ਸੰਘਣਾ ਜਿਹੜਾ ਬੀੜ ਆ, ਉਹ ਜੰਗਲ ਆ, ਉਹ ਆ ਜਾਂਦਾ। ਤੇ ਜੰਗਲ ਨਹੀਂ ਕਹਿ ਸਕਦੇ ਆਪਾਂ, ਬੜਾ ਵੱਡਾ ਇੱਕ ਬੀੜ ਆ, ਯਾਨੀ ਕਿ ਓਨੀ ਜਗ੍ਹਾ ਕਹਿੰਦੇ ਫਰੀਦਕੋਟ ਵਾਲੇ ਰਾਜੇ ਨੇ ਕਟਵਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਓਨੀ ਜਗ੍ਹਾ ਨੂੰ ਉਹ ਕੱਟ ਨਹੀਂ ਸਕਿਆ। ਤੇ ਉੱਥੇ ਕਿਉਂਕਿ ਬਾਬੇ ਕਾਲੇ ਮਹਿਰ ਦੀ ਜਗ੍ਹਾ, ਤੇ ਅੱਜ ਆਪਾਂ ਬਾਬੇ ਕਾਲੇ ਮਹਿਰ ਦੇ ਚੱਲਦੇ ਹਾਂ ਤੇ ਜਾ ਕੇ ਦਰਸ਼ਨ ਕਰਦੇ ਹਾਂ। ਤੇ ਸੰਧੂਆਂ ਨੂੰ ਖਾਸ ਕਰਕੇ ਪਤਾ ਹੋਣਾ, ਕਿਉਂਕਿ ਪੰਜਾਬ ਭਰ ਦੇ ਜਿੰਨੇ ਸੰਧੂ ਆ ਸਾਰੇ ਬਾਬੇ ਕਾਲੇ ਮਹਿਰ ਨੂੰ ਮੰਨਦੇ ਆ ਤੇ ਇੱਥੇ ਆਉਂਦੇ ਆ। ਸਾਹਮਣੇ ਆਪਾਂ ਨੂੰ ਜਗ੍ਹਾ ਦਿਸਣ ਲੱਗ ਗਈ ਆ, ਚਲੋ ਆਪਾਂ ਉੱਥੇ ਪਹੁੰਚਦੇ ਹਾਂ ਤੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ। ਆਪਾਂ ਜਿਹੜੇ ਪਾਸੇ ਵੀ ਕੈਮਰਾ ਘੁਮਾਉਣੇ ਆ ਨਾ, ਤੇ ਆਪਾਂ ਨੂੰ ਬੜਾ ਸੋਹਣਾ ਇੱਕ ਜੰਗਲ ਦਿਸਦਾ। ਜੰਗਲ ਤਾਂ ਚਲੋ ਨਹੀਂ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਇੱਕ ਬੀੜ ਆ ਤੇ ਸਾਰੇ ਪਾਸੇ ਸੰਘਣੇ ਦਰਖਤ ਆ। ਤੇ ਇਹ ਇੱਕ ਜਗ੍ਹਾ ਬਣੀ ਆ ਜਿੱਥੇ ਚੋਗਾ ਪਾਇਆ ਜਾਂਦਾ ਪੰਛੀਆਂ ਨੂੰ, ਉੱਤੇ ਛੱਤ ਆ। ਤੇ ਇਹ ਜਗ੍ਹਾ ਉਹ ਜਿੱਥੇ ਮਿੱਟੀ ਕੱਢੀ ਜਾਂਦੀ ਆ, ਛੱਪੜੀ ਆ। ਜਦੋਂ ਕਿਸੇ ਦਾ ਨਵਾਂ ਵਿਆਹ ਹੁੰਦਾ ਤੇ ਉਦੋਂ ਗੰਢ ਜੋੜਾ ਕੀਤਾ ਜਾਂਦਾ, ਤੇ ਇੱਥੇ ਆਉਂਦੇ ਆ ਦੋਨੋਂ ਜੀ, ਮਿੱਟੀ ਕੱਢਦੇ ਆ ਆਪਣੇ ਵੱਡ ਵਡੇਰਿਆਂ ਦੀ, ਪਰਿਵਾਰ ਦੇ ਜੀਆਂ ਦੇ ਹਿਸਾਬ ਨਾਲ ਮਿੱਟੀ ਕੱਢੀ ਜਾਂਦੀ ਆ। ਤੇ ਸਾਰੇ ਪਾਸੇ ਜੇ ਕੈਮਰਾ ਘੁਮਾ ਕੇ ਦੇਖੀਏ ਤੇ ਫੇਰ ਆਪਾਂ ਨੂੰ ਦਰਖਤ ਮਿਲਦੇ ਆ, ਉਹੀ ਦਰਖਤ ਜਿਹੜੇ ਹੁਣ ਪੰਜਾਬ 'ਚੋਂ ਗਾਇਬ ਹੋ ਚੁੱਕੇ ਆ। ਵਣ ਦੇ ਦਰਖਤ ਹੈ, ਵਣ ਤੋਂ ਇਲਾਵਾ ਜਿਹੜੇ ਬੜੇ ਪੁਰਾਣੇ ਕਰੀਰ ਵਗੈਰਾ ਦੇ ਦਰਖਤ ਸੀ, ਉਹ ਸਾਰੇ ਪਹਾੜੀ ਕਿੱਕਰਾਂ ਹੋ ਗਈਆਂ। ਹਰ ਤਰ੍ਹਾਂ ਦੇ ਦਰਖਤ ਇੱਥੇ ਖੜ੍ਹੇ ਆ।
ਅਗਲੇ ਵਲੌਗਰ ਆਪਾਂ ਹੀ ਆ। ਬਾਬੇ ਕੋ ਮੇਲੇ ਵੇਲੇ ਤਾਂ ਪੂਰਾ ਭਰਿਆ ਹੁੰਦਾ ਹੈ।
ਹੂੰ। ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਚੱਲੇ ਆ ਮੋਟਰਸਾਈਕਲ ਉੱਪਰ ਬਾਬੇ ਦੇ ਜਗ੍ਹਾ ਤੇ। ਸਾਹਮਣੇ ਜਿਹੜੀ ਜਗ੍ਹਾ ਦਿਸ ਰਹੀ ਆ, ਇਹ ਜਗ੍ਹਾ ਬਾਬੇ ਕਾਲੇ ਮਹਿਰ ਜੀ ਦੀ। ਕੋਟਕਪੂਰੇ ਤੋਂ ਜਦੋਂ ਆਪਾਂ ਵੱਡਾ ਹਾਈਵੇ ਜਾਂਦੇ ਆ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਵਾਲਾ ਬਣਿਆ, ਉਹਦੇ ਤੋਂ ਇੱਕ ਸੜਕ ਪਾਟਦੀ ਹੈ ਤੇ ਸੜਕ ਦੇ ਉੱਤੇ ਲਿਖਿਆ ਵੀ ਹੋਇਆ ਬਾਬਾ ਕਾਲਾ ਮਹਿਰ ਜੀ, ਤੇ ਉਹ ਸੜਕ ਮੁੜ ਕੇ ਤੁਸੀਂ ਇੱਧਰ ਆ ਸਕਦੇ ਹੋ। ਤੇ ਜੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਇੱਕ ਬੜਾ ਵੱਡਾ ਬੀੜ ਆ, ਇੱਕ ਜੰਗਲ ਆ। ਬੀੜ ਤਾਂ ਕਹਿੰਦੇ ਆ ਕਿਉਂਕਿ ਪਹਾੜੀ ਕਿੱਕਰਾਂ ਜ਼ਿਆਦਾ ਤੇ ਜੰਗਲ 'ਚ ਮੈਨੂੰ ਲੱਗਦਾ ਹਰ ਤਰ੍ਹਾਂ ਦੇ ਦਰਖਤ ਹੁੰਦੇ ਆ। ਵੈਸੇ ਹੈ ਇੱਥੇ ਵੀ ਹੈਗੇ ਆ। ਉਧਰ ਨਿਗਾਹ ਮਾਰੀਏ ਸਾਰਾ ਜੰਗਲ ਆ, ਸ਼ਰੀਂਹ ਖੜਾ ਇੱਧਰ, ਬੋਹੜ ਹੈ, ਦਰਵਾਣ, ਤੇ ਬਾਕੀ ਵਿਰਾਸਤੀ ਦਰਖਤਾਂ ਦੇ ਆਪਾਂ ਨੂੰ ਨਾਂ ਵੀ ਨਹੀਂ ਪਤਾ ਹੈ। ਵੈਸੇ ਵਿਰਾਸਤੀ ਰੁੱਖ ਕਹਿ ਸਕਦੇ ਆ ਜਿਹੜੇ ਪੰਜਾਬ ਦੇ ਹੈਗੇ ਆ। ਆਹ ਵੀ ਸ਼ਾਇਦ ਵਾਹਣ ਹੀ ਲੱਗਦਾ ਮੈਨੂੰ, ਬਾਕੀ ਪਤਾ ਨਹੀਂ। ਤੇ ਜੰਡ ਵੀ ਹੈ ਇੱਥੇ। ਤੇ ਹੁਣ ਆਪਾਂ ਮੇਨ ਜਗ੍ਹਾ ਵੱਲ ਵਧੀ ਜਾਂਦੇ ਆ।